ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜਰੂਰ ਕਰਿਓ। ਸ਼ੁਰੂਆਤ ਕਰਦੇ ਹਾਂ ਵੱਡੀ ਖਬਰ। ਅੱਠ ਸਾਲਾਂ ਬਾਅਦ ਟੈਸਟ ਕ੍ਰਿਕਟ 'ਚ ਵਾਪਸੀ ਤੇ ਲੀਆਮ ਡਾਸਨ ਨੇ ਕਿਹਾ ਕਿ ਮੈਂ ਪਹਿਲ ਹੁਣ ਪਹਿਲਾਂ ਨਾਲੋਂ ਬਿਹਤਰ ਗੇਂਦਬਾਜ਼ ਹਾਂ। ਮੈਨਚੈਸਟਰ, ਚੌਵੀ ਜੁਲਾਈ। ਇੰਗਲੈਂਡ ਦੇ ਸਪਿਨ ਗੇਂਦਬਾਜ਼ ਲੀਆਮ ਡਾਸਨ ਨੇ ਲਗਭਗ ਅੱਠ ਸਾਲਾਂ ਬਾਅਦ ਟੈਸਟ ਕ੍ਰਿਕਟ ਵਿੱਚ ਵਾਪਸੀ ਕੀਤੀ ਹੈ ਅਤੇ ਆਪਣੇ ਪ੍ਰਦਰਸ਼ਨ ਨਾਲ ਦਿਖਾਇਆ ਹੈ ਕਿ ਉਮਰ ਤੇ ਤਜਰਬੇ ਨੇ ਉਹਨਾਂ ਨੂੰ ਹੋਰ ਵੀ ਵਧੀਆ ਗੇਂਦਬਾਜ਼ ਬਣਾਇਆ ਹੈ। ਪੈਂਤੀ ਸਾਲਾ ਡਾਸਨ ਉਨੱਤੀ ਸੌ ਉਨੱਤੀ ਦਿਨਾਂ ਬਾਅਦ ਟੈਸਟ ਮੈਦਾਨ ਵਿੱਚ ਵਾਪਸੀ ਵਾਪਸੀ ਕੀਤੀ ਹੈ ਅਤੇ ਸਿਰਫ ਸੱਤ ਗੇਂਦਾਂ ਵਿੱਚ ਭਾਰਤ ਦੇ ਯਸ਼ਵੰਸ਼ੀ ਯਸ਼ਵੰਸ਼ੀ ਜੈਸਵਾਲ ਦੀ ਵਿਕਟ ਲੈ ਕੇ ਆਪਣਾ ਖਾਤਾ ਖੋਲ੍ਹਿਆ ਹੈ। ਸ਼ੋਏਬ ਬਸ਼ੀਰ ਨੇ ਲਾਰਡਜ਼ ਵਿੱਚ ਜ਼ਖਮੀ ਹੋਣ ਦੇ ਬਾਅਦ ਡਾਸਨ ਨੂੰ ਮੈਨਚੈਸਟਰ ਮੈਨਚੈਸਟਰ ਟੈਸਟ ਲਈ ਇੰਗਲੈਂਡ ਦੀ ਟੀਮ ਵਿੱਚ ਸ਼ਾਮਲ ਕੀਤਾ ਗਿਆ ਹੈ। ਪਹਿਲੇ ਦਿਨ ਉਹਨਾਂ ਨੇ ਪੰਦਰਾਂ ਓਵਰਾਂ ਵਿੱਚ ਪੰਤਾਲੀ ਦੌੜਾਂ ਦੇ ਕੇ ਵਿਕਟ ਲਈ ਸੀ। ਡਾਸਨ ਨੇ ਮੰਨਿਆ ਹੈ ਕਿ ਉਹ ਇੰਨੇ ਲੰਬੇ ਅੰਤਰਾਲ ਤੋਂ ਬਾਅਦ ਦੁਬਾਰਾ ਟੈਸਟ ਖੇਡਦੇ ਹੋਏ ਘਬਰਾਹਟ ਘਬਰਾਹਟ ਵਿੱਚ ਹਨ। ਡਾਸਨ ਨੇ ਮੈਚ ਤੋਂ ਬਾਅਦ ਕਿਹਾ ਕਿ ਮੈਂ ਨਰਵਸ ਹੋ ਗਿਆ ਸੀ ਅਤੇ ਕਈ ਸਾਲਾਂ ਤੋਂ ਨਹੀਂ ਖੇਡਿਆ ਸੀ, ਪਰ ਉਮਰ ਦੇ ਨਾਲ ਤੁਸੀਂ ਨਰਵਸ ਸੈਂਸ ਨੂੰ ਸੰਭਾਲਣਾ ਸਿੱਖਦੇ ਹੋ। ਡਾਸਨ ਨੇ ਦੋ ਹਜ਼ਾਰ ਸੋਲਾਂ ਵਿੱਚ ਚੇਨਈ ਵਿੱਚ ਭਾਰਤ ਵਿਰੁੱਧ ਆਪਣਾ ਟੈਸਟ ਡੈਬਿਊ ਕੀਤਾ ਸੀ ਅਤੇ ਉਦੋਂ ਤੋਂ ਉਹਨਾਂ ਦਾ ਟੈਸਟ ਕੈਰੀਅਰ ਰੁਕ ਗਿਆ ਸੀ, ਪਰ ਉਹਨਾਂ ਨੇ ਘਰੇਲੂ ਕ੍ਰਿਕਟ ਵਿੱਚ ਆਪਣੇ ਆਪ ਨੂੰ ਸਾਬਤ ਕੀਤਾ ਹੈ। ਪਿਛਲੇ ਕੁਝ ਸਾਲਾਂ ਵਿੱਚ ਉਹਨਾਂ ਨੇ ਹੈਂਪਸ਼ਾਇਰ ਲਈ ਦੋ ਸੌ ਪੰਦਰਾਂ ਪਹਿਲੀ ਸ਼੍ਰੇਣੀ ਵਿਕਟਾਂ ਲਈਆਂ ਸਨ ਅਤੇ ਬਾਈ ਵਾਰ ਬਾਰਾਂ ਵਾਰ ਪਾਰੀ ਵਿੱਚ ਪੰਜ ਵਿਕਟਾਂ ਲਈਆਂ ਸਨ। ਦਿਲਚਸਪੀ ਗੱਲ ਦਿਲਚਸਪੀ ਦੀ ਗੱਲ ਇਹ ਹੈ ਕਿ ਪਿਛਲੇ ਸਾਲ ਉਸੇ ਮੈਦਾਨ ਤੇ ਉਹਨਾਂ ਨੇ ਲੰਕਾਸ਼ਾਇਰ ਵਿਰੁੱਧ ਮੈਚ ਵਿੱਚ ਦਸ ਵਿਕਟਾਂ ਲੈ ਕੇ ਸੈਂਕੜਾ ਵੀ ਲਗਾਇਆ ਸੀ, ਪਰ ਉਹਨਾਂ ਨੂੰ ਉਹ ਪ੍ਰਦਰਸ਼ਨ ਯਾਦ ਵੀ ਨਹੀਂ ਸੀ। ਉਹਨਾਂ ਕਿਹਾ ਕਿ ਸੱਚ ਕਹਾ ਹੈ ਤਾਂ ਮੈਨੂੰ ਉਹ ਲੈਂਕਾਸ਼ਾਇਰ ਵਾਲਾ ਮੈਚ ਯਾਦ ਨਹੀਂ ਹੈ। ਘਰੇਲੂ ਕ੍ਰਿਕਟ ਕ੍ਰਿਕਟ ਅਤੇ ਟੈਸਟ ਕ੍ਰਿਕਟ ਵਿੱਚ ਬਹੁਤ ਅੰਤਰ ਹੈ, ਪਰ ਇਸ ਵਾਰ ਮੈਨੂੰ ਪਤਾ ਸੀ ਕੀ ਉਮੀਦ ਕਰਨੀ ਹੈ, ਜੋ ਕਿ ਡੈਬਿਊ ਦੇ ਸਮੇਂ ਅਜਿਹਾ ਨਹੀਂ ਸੀ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਆਪਣੀ ਰਾਏ ਜ਼ਰੂਰ ਦਿਓ।